ਕੈਨੇਡਾ 'ਚ ਮੈਨੀਟੋਬਾ 'ਚ ਜੰਗਲ ਦੀ ਅੱਗ ਕਾਰਨ ਹਜ਼ਾਰਾਂ ਲੋਕ ਘਰੋਂ ਬੇਘਰ। ਸੂਬਾ ਸਰਕਾਰ ਨੇ ਐਲਾਨੀ ਐਮਰਜੈਂਸੀ, ਲੋਕਾਂ ਲਈ ਰਾਹਤ ਕੇਂਦਰ ਸਥਾਪਿਤ। ਰੂਬੀਓ ਵੱਲੋਂ ਵੀਜ਼ਾ ਰੱਦ ਕਰਨ ਦੇ ਐਲਾਨ ਮਗਰੋਂ ਚੀਨੀ ਵਿਦਿਆਰਥੀ ਚਿੰਤਤ। ਚੀਨ ਨੇ ਫੈਸਲੇ ਨੂੰ ਤਰਕਹੀਣ ਦੱਸਿਆ। ਬੀਤੇ ਦਿਨ ਅਮਰੀਕਾ ਸਰਕਾਰ ਨੇ ਕੁਝ ਚੀਨੀ ਵਿਦਿਆਰਥੀਆਂ ਦੇ ਵੀਜ਼ੇ ਰੱਦ ਕਰਨ ਦਾ ਕੀਤਾ ਸੀ ਐਲਾਨ। ਹੈਮਿਲਟਨ ਤੋਂ ਗੁਆਚੀ ਪੰਜਾਬਣ ਦੀ ਲਾਸ਼ ਕੂੜੇ ਦੇ ਢੇਰ 'ਚੋਂ ਮਿਲੀ। ਸ਼ਾਲਿਨੀ ਸਿੰਘ ਦੀ ਭਾਲ ਦੌਰਾਨ ਹੈਮਿਲਟਨ ਵਿੱਚ ਕੂੜੇ ਦੇ ਢੇਰ 'ਚੋਂ ਮਿਲੇ ਮਨੁੱਖੀ ਅਵਸ਼ੇਸ਼। ਹੈਮਿਲਟਨ ਦੀ ਰਹਿਣ ਵਾਲੀ ਚਾਲੀ ਸਾਲ ਦੀ ਸ਼ਾਲਿਨੀ ਸਿੰਘ ਦਸੰਬਰ ਦੋ ਹਜ਼ਾਰ ਚੌਵੀ ਵਿੱਚ ਹੋਈ ਸੀ ਲਾਪਤਾ। ਗੜ੍ਹਸ਼ੰਕਰ ਦੇ ਨੌਜਵਾਨ ਨੇ ਕੈਨੇਡਾ 'ਚ ਕਰਾਈ ਬੱਲੇ-ਬੱਲੇ, ਲੈਫਟੀਨੈਂਟ ਬਣ ਪੰਜਾਬ ਦਾ ਨਾਂ ਕੀਤਾ ਰੋਸ਼ਨ। ਕੈਨੇਡਾ ਦੇ ਮੈਨੀਟੋਬਾ ਸੂਬੇ ਦੇ ਫਲਿਨ ਫਲੋਨ ਸ਼ਹਿਰ ਦੇ ਨੇੜੇ ਮੁੜ ਜੰਗਲ ਦੀ ਅੱਗ ਭੜਕ ਪਈ। ਸਥਿਤੀ ਦੀ ਗੰਭੀਰਤਾ ਨੂੰ ਦੇਖਦਿਆਂ ਐਮਰਜੈਂਸੀ ਐਲਾਨ ਦਿੱਤੀ ਗਈ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਮਦਦ ਲਈ ਫੌਜ ਭੇਜਣ ਤੇ ਸਹਿਮਤੀ ਦਿੱਤੀ ਹੈ। ਪ੍ਰੀਮੀਅਰ ਵੈਬ ਕਿਨਿਊ ਨੇ ਕਿਹਾ ਕਿ ਜੰਗਲ 'ਚ ਲੱਗੀ ਅੱਗ ਕਰਕੇ ਫਲਿਨ ਫਲੋਨ ਸ਼ਹਿਰ ਦੇ ਸੈਂਕੜੇ ਲੋਕ ਆਪਣਾ ਘਰ-ਬਾਰ ਛੱਡਣ ਲਈ ਮਜਬੂਰ ਨੇ। ਮੁੱਖ ਮੰਤਰੀ ਨੇ ਵਿਨੀਪੈਗ ਦੇ ਭਾਈਚਾਰਿਆਂ ਅਤੇ ਕੰਪਨੀਆਂ ਨੂੰ ਆਉਣ ਵਾਲੇ ਦਿਨਾਂ ਵਿੱਚ ਹੋਰ ਲੋਕਾਂ ਲਈ ਆਪਣੇ ਦਰਵਾਜ਼ੇ ਖੋਲ੍ਹਣ ਦੀ ਬੇਨਤੀ ਕੀਤੀ ਹੈ। ਉਹਨਾਂ ਲੋਕਾਂ ਲਈ ਬਿਲੀ ਮੈਸਿਓਂਕਾ ਅਰੀਨਾ, ਸੱਤ ਸੌ ਨੌਂ ਕਿਵਾਟਿਨ ਸਟਰੀਟ, ਵਿਨੀਪੈਗ ਵਿੱਚ ਪ੍ਰਬੰਧ ਕੀਤੇ ਨੇ, ਜਿਨ੍ਹਾਂ ਵਿੱਚ ਪ੍ਰੋਵਿੰਸ਼ੀਅਲ ਐਮਰਜੈਂਸੀ ਸੋਸ਼ਲ ਸਰਵਿਸਿਜ਼ ਅਤੇ ਕੈਨੇਡੀਅਨ ਰੈੱਡ ਕਰਾਸ ਦੇ ਸਟਾਫ ਵੱਲੋਂ ਧਿਆਨ ਰੱਖਿਆ ਜਾ ਰਿਹਾ ਹੈ। ਰਿਸੈਪਸ਼ਨ ਸੈਂਟਰ ਸਾਰੀ ਰਾਤ ਖੁੱਲ੍ਹਾ ਰਹੇਗਾ। ਮੈਨੀਟੋਬਾ ਦੇ ਪ੍ਰੀਮੀਅਰ ਵੈਬ ਕਿਨਿਊ ਨੇ ਕਿਹਾ ਕਿ ਅੱਗ ਕਰਕੇ ਤਕਰੀਬਨ ਸਤਾਰਾਂ ਹਜ਼ਾਰ ਲੋਕਾਂ ਨੂੰ ਘਰ-ਬਾਰ ਛੱਡਣ ਲਈ ਮਜਬੂਰ ਹੋਣਾ ਪਿਆ। ਇਹ ਮੈਨੀਟੋਬਾ ਸ਼ਹਿਰ ਵਿੱਚ ਹੁਣ ਤੱਕ ਦੀ ਸਭ ਤੋਂ ਵੱਡੀ ਨਿਕਾਸੀ ਹੈ। ਲੋਕਾਂ ਦੀ ਵੱਡੀ ਗਿਣਤੀ ਕਾਰਨ ਇੱਥੇ ਫੌਜ ਨੂੰ ਮਦਦ ਲਈ ਬੁਲਾਇਆ ਜਾ ਰਿਹਾ ਹੈ। ਇਸ ਤੋਂ ਇਲਾਵਾ ਸਸਕੈਚਵਾਨ ਦੇ ਕ੍ਰਾਈਟੀਨ ਵਿੱਚ ਬਾਰਾਂ ਸੌ ਨਿਵਾਸੀਆਂ ਨੂੰ ਸੁਰੱਖਿਅਤ ਟਿਕਾਣਿਆਂ ਤੇ ਜਾਣ ਲਈ ਆਖ ਦਿੱਤਾ ਗਿਆ। ਮੈਨੀਟੋਬਾ ਵਿੱਚ ਬਾਈ ਸਰਗਰਮ ਜੰਗਲੀ ਅੱਗਾਂ ਨੇ। ਅਧਿਕਾਰੀਆਂ ਨੇ ਕਿਹਾ ਕਿ ਕੈਨੇਡਾ ਭਰ ਤੋਂ ਫਾਇਰ ਫਾਈਟਰ ਅੱਗ ਬੁਝਾਉਣ ਵਿੱਚ ਮਦਦ ਕਰ ਰਹੇ ਨੇ। ਅਮਲੇ ਨੂੰ ਅੱਗ ਤੇ ਕਾਬੂ ਪਾਉਣ ਲਈ ਸੰਘਰਸ਼ ਕਰਨਾ ਪੈ ਰਿਹਾ। ਇਸ ਦੌਰਾਨ ਇੱਕ ਫਾਇਰ ਫਾਈਟਰ ਗੰਭੀਰ ਜ਼ਖਮੀ ਹੋ ਗਿਆ, ਜੋ ਕਿ ਹਸਪਤਾਲ ਵਿੱਚ ਜ਼ੇਰ ਇਲਾਜ ਹੈ। ਅਧਿਕਾਰੀਆਂ ਨੇ ਦੱਸਿਆ ਕਿ ਜੰਗਲ ਵਿੱਚ ਲੱਗੀ ਅੱਗ ਦੇ ਸਬੰਧ ਵਿੱਚ ਹੁਣ ਤੱਕ ਪੰਦਰਾਂ ਲੋਕਾਂ ਤੇ ਦੋਸ਼ ਲਗਾਏ ਗਏ ਨੇ, ਜਦਕਿ ਇੱਕੀ ਲੋਕਾਂ ਨੂੰ ਹੋਰ ਚੇਤਾਵਨੀ ਦਿੱਤੀ ਗਈ ਹੈ। ਪ੍ਰਿੰਸ ਐਲਬਰਟ, ਫਲਿਨ ਫਲੋਨ ਅਤੇ ਸਸਕਾਟੂਨ ਵਿੱਚ ਰਾਹਤ ਕੇਂਦਰ ਸਥਾਪਿਤ ਕੀਤੇ ਗਏ ਨੇ। ਅਮਰੀਕਾ ਦੇ ਵਿਦੇਸ਼ ਮੰਤਰੀ ਮਾਰਕੋ ਰੂਬੀਓ ਵੱਲੋਂ ਚੀਨੀ ਵਿਦਿਆਰਥੀਆਂ ਦੇ ਵੀਜ਼ੇ ਰੱਦ ਕਰਨ ਬਾਰੇ ਕੀਤੇ ਐਲਾਨ ਮਗਰੋਂ ਅਮਰੀਕਾ 'ਚ ਪੜ੍ਹਦੇ ਇਨ੍ਹਾਂ ਵਿਦਿਆਰਥੀਆਂ ਨੂੰ ਆਪਣੇ ਭਵਿੱਖ ਦੀ ਚਿੰਤਾ ਸਤਾਉਣ ਲੱਗੀ ਹੈ। ਇਸ ਐਲਾਨ ਮੁਤਾਬਿਕ ਅਮਰੀਕਾ ਵੱਲੋਂ ਅਜਿਹੇ ਚੀਨੀ ਵਿਦਿਆਰਥੀਆਂ ਦੇ ਵੀਜ਼ੇ ਰੱਦ ਕਰਨ ਦੀ ਪ੍ਰਕਿਰਿਆ ਸ਼ੁਰੂ ਕੀਤੀ ਜਾਵੇਗੀ, ਜੋ ਜੋਖਮ ਵਾਲੇ ਖੇਤਰਾਂ ਦੀ ਪੜ੍ਹਾਈ ਕਰ ਰਹੇ ਨੇ ਅਤੇ ਜਿਨ੍ਹਾਂ ਦਾ ਚੀਨ ਦੀ ਕਮਿਊਨਿਸਟ ਪਾਰਟੀ ਨਾਲ ਸੰਬੰਧ ਹੈ।
ਦੂਜੇ ਪਾਸੇ ਚੀਨ ਦੇ ਵਿਦੇਸ਼ ਮੰਤਰਾਲੇ ਦੇ ਬੁਲਾਰੇ ਮਾਓ ਨਿੰਗ ਨੇ ਅਮਰੀਕਾ ਦੇ ਇਸ ਫੈਸਲੇ ਨੂੰ ਤਰਕਹੀਣ ਦੱਸਿਆ। ਉਹਨਾਂ ਨੇ ਅੱਜ ਕਿਹਾ, ਆਜ਼ਾਦੀ ਤੇ ਬੇਬਾਕੀ ਦੀ ਗੱਲ ਕਰਨ ਵਾਲੇ ਅਮਰੀਕਾ ਦਾ ਇਹ ਐਲਾਨ ਰਾਜਨੀਤੀ ਅਤੇ ਭੇਦਭਾਵ ਭਰੀ ਕਾਰਵਾਈ ਤੋਂ ਪ੍ਰੇਰਿਤ ਹੈ। ਉਹਨਾਂ ਨੇ ਕਿਹਾ ਕਿ ਉਹਨਾਂ ਦੀ ਇਸ ਸਬੰਧ ਵਿੱਚ ਅਮਰੀਕਾ ਕੋਲ ਆਪਣਾ ਇਤਰਾਜ਼ ਜ਼ਾਹਰ ਕੀਤਾ ਹੈ। ਅਮਰੀਕਾ ਵਿੱਚ ਪੜ੍ਹਾਈ ਕਰ ਰਹੇ ਵਿਦਿਆਰਥੀਆਂ ਦੇ ਮਸਲੇ ਤੇ ਸ਼ੁਰੂ ਤੋਂ ਚੀਨ ਤੇ ਅਮਰੀਕਾ ਦੇ ਦੁਵੱਲੇ ਸਬੰਧਾਂ 'ਚ ਤਣਾਅ ਰਿਹਾ ਹੈ। ਸਾਲ ਦੋ ਹਜ਼ਾਰ ਉੱਨੀ ਵਿੱਚ ਟਰੰਪ ਦੀ ਪਹਿਲੀ ਪਾਰੀ 'ਚ ਚੀਨ ਦੇ ਸਿੱਖਿਆ ਮੰਤਰਾਲੇ ਨੇ ਵਿਦਿਆਰਥੀਆਂ ਨੂੰ ਅਮਰੀਕਾ 'ਚ ਵੀਜ਼ੇ ਸੰਬੰਧੀ ਦਿੱਕਤਾਂ ਬਾਰੇ ਜਾਗਰੂਕ ਕਰਦਿਆਂ ਚੇਤਾਵਨੀ ਦਿੱਤੀ ਸੀ। ਹੈਮਿਲਟਨ ਦੇ ਇੱਕ ਕੂੜੇ ਦੇ ਢੇਰ 'ਚ ਮਨੁੱਖੀ ਅੰਗ ਮਿਲੇ ਨੇ ਅਤੇ ਪੁਲਿਸ ਦਾ ਸ਼ੱਕ ਹੈ ਕਿ ਇਹ ਹੈਮਿਲਟਨ ਦੀ ਗੁੰਮ ਹੋਈ ਔਰਤ ਸ਼ਾਲਿਨੀ ਸਿੰਘ ਦੇ ਹੋ ਸਕਦੇ ਨੇ। ਵੀਰਵਾਰ ਨੂੰ ਇੱਕ ਨਿਊਜ਼ ਕਾਨਫਰੰਸ ਦੌਰਾਨ ਪੁਲਿਸ ਨੇ ਕਿਹਾ ਕਿ ਉਹ ਡੀਐਨਏ ਜਾਂਚ ਦੇ ਨਤੀਜੇ ਦੀ ਉਡੀਕ ਕਰ ਰਹੇ ਨੇ, ਜਿਸ ਦੇ ਆਉਣ ਵਿੱਚ ਕਈ ਹਫ਼ਤੇ ਲੱਗ ਸਕਦੇ ਨੇ। ਡਿਟੈਕਟਿਵ ਸਾਰਜੈਂਟ ਡੈਰਲ ਰੀਡ ਨੇ ਕਿਹਾ, ਜੋ ਅੰਗ ਸਾਨੂੰ ਮਿਲੇ ਨੇ ਉਹ ਉਸ ਇਲਾਕੇ ਤੋਂ ਮਿਲੇ ਨੇ ਜਿੱਥੇ ਇਸ ਕੇਸ ਲਈ ਜਾਂਚ ਕੀਤੀ ਜਾ ਰਹੀ ਸੀ। ਇਸ ਲਈ ਮੈਂ ਉਮੀਦ ਕਰ ਰਿਹਾ ਹਾਂ ਕਿ ਸਾਨੂੰ ਉਹੀ ਡੀਐਨਏ ਨਤੀਜੇ ਮਿਲਣਗੇ ਜਿਨ੍ਹਾਂ ਦੀ ਅਸੀਂ ਉਡੀਕ ਕਰ ਰਹੇ ਹਾਂ। ਚਾਲੀ ਸਾਲਾ ਸ਼ਾਲਿਨੀ ਸਿੰਘ ਨਾਲ ਆਖਰੀ ਵਾਰ ਚਾਰ ਦਸੰਬਰ ਨੂੰ ਗੱਲ ਹੋਈ ਸੀ। ਹੋਮਸਾਈਡ ਯੂਨਿਟ ਨੇ ਇਸ ਮਾਮਲੇ ਦੀ ਜਾਂਚ ਸੰਭਾਲ ਲਈ ਸੀ ਅਤੇ ਪੁਲਿਸ ਨੇ ਫਰਵਰੀ ਵਿੱਚ ਲੈਂਡਫਿਲ ਦੀ ਭਾਲ ਸ਼ੁਰੂ ਕੀਤੀ ਸੀ। ਸ਼ਾਲਿਨੀ ਸਿੰਘ ਦੇ ਮਾਪੇ ਅਨੀਤਾ ਅਤੇ ਦਲੀਪ ਸਿੰਘ ਨੇ ਦੱਸਿਆ ਕਿ ਇੱਕੀ ਮਈ ਨੂੰ ਹੈਮਿਲਟਨ ਪੁਲਿਸ ਉਹਨਾਂ ਦੇ ਬਰਲਿੰਗਟਨ, ਓਨਟਾਰੀਓ ਵਾਲੇ ਘਰ ਆਈ ਅਤੇ ਉਹਨਾਂ ਨੂੰ ਇਹ ਖਬਰ ਦਿੱਤੀ ਕਿ ਉਹਨਾਂ ਨੂੰ ਸ਼ਾਇਦ ਸ਼ਾਲਿਨੀ ਦੇ ਕੁਝ ਅੰਗ ਮਿਲੇ ਨੇ। ਦਲੀਪ ਨੇ ਕਿਹਾ, ਅਸੀਂ ਇਹ ਸੁਣਨਾ ਚਾਹੁੰਦੇ ਸੀ ਕਿ ਉਹ ਸੁਰੱਖਿਅਤ ਹੈ ਅਤੇ ਘਰ ਆ ਰਹੀ ਹੈ, ਪਰ ਸਾਨੂੰ ਸਭ ਤੋਂ ਵੱਡੀ ਦੁਖਦਾਈ ਖਬਰ ਮਿਲੀ। ਅਨੀਤਾ ਨੇ ਕਿਹਾ, ਉਹਨਾਂ ਨੇ ਸਾਨੂੰ ਠੀਕ-ਠਾਕ ਨਹੀਂ ਦੱਸਿਆ ਕਿ ਉਹਨਾਂ ਨੂੰ ਕੀ ਮਿਲਿਆ ਹੈ। ਉਹਨਾਂ ਨੇ ਸਿਰਫ ਇਹ ਕਿਹਾ ਕਿ ਇਹ ਜਾਣਨਾ ਸਾਡੇ ਲਈ ਠੀਕ ਨਹੀਂ ਹੋਵੇਗਾ। ਪੁਲਿਸ ਨੇ ਅੱਗੇ ਕਿਹਾ ਕਿ ਇਸ ਪੱਧਰ ਦੀ ਲੈਂਡਫਿਲ ਖੋਜ ਹੈਮਿਲਟਨ ਪੁਲਿਸ ਵੱਲੋਂ ਪਹਿਲੀ ਵਾਰ ਕੀਤੀ ਜਾ ਰਹੀ ਹੈ। ਹੁਣ ਇਹ ਜਾਂਚ ਪੰਦਰਵੇਂ ਹਫ਼ਤੇ 'ਚ ਦਾਖਲ ਹੋ ਚੁੱਕੀ ਹੈ ਅਤੇ ਹੋਰ ਅੰਗਾਂ ਦੀ ਜਾਂ ਸਬੂਤਾਂ ਦੀ ਭਾਲ ਜਾਰੀ ਰਹੇਗੀ। ਸ਼ਾਲਿਨੀ ਸਿੰਘ ਦੀ ਗੁੰਮਸ਼ੁਦਗੀ ਮਾਮਲੇ 'ਚ ਅਨੀਤਾ ਅਤੇ ਦਲੀਪ ਨੇ ਦੱਸਿਆ ਕਿ ਉਹਨਾਂ ਨੇ ਚਾਰ ਦਸੰਬਰ ਤੋਂ ਬਾਅਦ ਬੇਹੱਦ ਚਿੰਤਤ ਹੋ ਕੇ ਉਸ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ। ਉਹ ਉਸ ਨੂੰ ਉਸਦੇ ਬੁਆਏਫ੍ਰੈਂਡ ਨੂੰ ਵਾਰ-ਵਾਰ ਫੋਨ ਕਰਦੇ ਰਹੇ, ਇੱਥੋਂ ਤੱਕ ਕਿ ਹੈਮਿਲਟਨ ਡਾਊਨਟਾਊਨ ਵਿੱਚ ਉਹਨਾਂ ਦੇ ਅਪਾਰਟਮੈਂਟ ਤੱਕ ਵੀ ਗਏ। ਦਸ ਦਸੰਬਰ ਨੂੰ ਉਹਨਾਂ ਨੇ ਪੁਲਿਸ ਕੋਲ ਜਾ ਕੇ ਸ਼ਾਲਿਨੀ ਅਤੇ ਉਸਦੇ ਬੁਆਏਫ੍ਰੈਂਡ ਦੀ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਕਰਵਾਈ। ਪੁਲਿਸ ਨੇ ਸ਼ਾਲਿਨੀ ਅਤੇ ਉਸਦੇ ਬੁਆਏਫ੍ਰੈਂਡ ਨੂੰ ਥੋੜ੍ਹੀ ਦੇਰ ਬਾਅਦ ਹੀ ਹੈਮਿਲਟਨ ਦੇ ਇੱਕ ਖੇਤਰ ਵਿੱਚ ਇੱਕ ਰਿਸ਼ਤੇਦਾਰ ਦੇ ਘਰ ਤੋਂ ਲੱਭ ਲਿਆ। ਪੁਲਿਸ ਨੇ ਕਿਹਾ ਸੀ ਕਿ ਉਹ ਸਹਿਯੋਗ ਨਹੀਂ ਕਰ ਰਿਹਾ, ਪਰ ਵੀਰਵਾਰ ਨੂੰ ਜਦੋਂ ਉਸ ਨੂੰ ਪੁੱਛਿਆ ਗਿਆ ਉਹ ਸ਼ੱਕੀ ਹੈ ਜਾਂ ਨਹੀਂ, ਤਾਂ ਜਾਂਚ ਅਧਿਕਾਰੀਆਂ ਨੇ ਟਿੱਪਣੀ ਕਰਨ ਤੋਂ ਇਨਕਾਰ ਕਰ ਦਿੱਤਾ। ਸਟੈਟਿਸਟਿਕਸ ਕੈਨੇਡਾ ਨੇ ਸ਼ੁੱਕਰਵਾਰ ਨੂੰ ਕਿਹਾ ਕਿ ਕੈਨੇਡਾ ਦੀ ਅਰਥ ਵਿਵਸਥਾ ਪਹਿਲੀ ਤਿਮਾਹੀ ਵਿੱਚ ਸਾਲਾਨਾ ਆਧਾਰ ਤੇ ਦੋ ਦਸ਼ਮਲਵ ਦੋ ਫੀਸਦੀ ਦੀ ਦਰ ਨਾਲ ਵਧੀ ਹੈ, ਜੋ ਉਮੀਦ ਤੋਂ ਵੱਧ ਵਿਕਾਸ ਦਰ ਰਹੀ। ਇਹ ਵਾਧਾ ਮੁੱਖ ਤੌਰ ਤੇ ਨਿਰਯਾਤ ਕਾਰਨ ਹੋਇਆ, ਕਿਉਂਕਿ ਅਮਰੀਕਾ ਦੀਆਂ ਕੰਪਨੀਆਂ ਨੇ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਲਾਏ ਜਾਣ ਵਾਲੇ ਟੈਰਿਫਾਂ ਤੋਂ ਪਹਿਲਾਂ ਸਟਾਕ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ। ਹਾਲਾਂਕਿ ਆਯਾਤ ਵਿੱਚ ਵਾਧਾ, ਘਟਦੇ ਘਰੇਲੂ ਖਰਚ ਅਤੇ ਕਮਜ਼ੋਰ ਅੰਤਿਮ ਘਰੇਲੂ ਮੰਗ ਦਰਸਾਉਂਦੇ ਨੇ ਕਿ ਦੇਸ਼ ਦੀ ਅੰਦਰੂਨੀ ਅਰਥ ਵਿਵਸਥਾ ਚੁਣੌਤੀਆਂ ਦਾ ਸਾਹਮਣਾ ਕਰ ਰਹੀ ਹੈ। ਅਰਥ ਸ਼ਾਸਤਰੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਜਦ ਤੱਕ ਟੈਰਿਫ ਲਾਗੂ ਰਹਿੰਦੇ ਨੇ, ਇਹ ਰੁਝਾਨ ਜਾਰੀ ਰਹੇਗਾ। ਇਹ ਅੰਕੜੇ ਬੈਂਕ ਆਫ ਕੈਨੇਡਾ ਵੱਲੋਂ ਬੁੱਧਵਾਰ ਨੂੰ ਕੀਤੇ ਜਾਣ ਵਾਲੇ ਵਿਆਜ ਦਰ ਫੈਸਲੇ ਤੋਂ ਪਹਿਲਾਂ ਆਖਰੀ ਆਰਥਿਕ ਸੰਕੇਤ ਨੇ ਅਤੇ ਇਹ ਫੈਸਲਾ ਲੈਣ ਵਿੱਚ ਮਦਦ ਕਰਨਗੇ ਕਿ ਵਿਆਜ ਦਰਾਂ ਵਿੱਚ ਕਟੌਤੀ ਹੋਵੇ ਜਾਂ ਮੌਜੂਦ ਦਰ ਬਰਕਰਾਰ ਰਹੇ। ਬੀ ਐਮ ਓ ਦੇ ਮੁੱਖ ਅਰਥਸ਼ਾਸਤਰੀ ਡਗਲਸ ਪੋਰਟਰ ਨੇ ਕਿਹਾ ਕਿ ਅਰਥ ਵਿਵਸਥਾ ਦੀ ਉਮੀਦ ਨਾਲੋਂ ਵਧੀਆ ਤਰੀਕੇ ਨਾਲ ਕੰਮ ਕਰ ਰਹੀ ਹੈ। ਜੀ ਡੀ ਪੀ ਦੇ ਅੰਕੜਿਆਂ ਤੋਂ ਅਰਥ ਵਿਵਸਥਾ ਵਿੱਚ ਕਿਸੇ ਤੰਗੀ ਦੇ ਇਸ਼ਾਰੇ ਨਹੀਂ ਮਿਲਦੇ ਅਤੇ ਇਹ ਸਭ ਤੋਂ ਅਹਿਮ ਗੱਲ ਹੈ। ਟਰੰਪ ਵੱਲੋਂ ਇਸ ਸਾਲ ਦੀ ਸ਼ੁਰੂਆਤ ਤੋਂ ਲਗਾਤਾਰ ਟੈਰਿਫਾਂ ਦੀਆਂ ਧਮਕੀਆਂ ਦੇਣ ਅਤੇ ਉਲਝਣਾਂ ਨੇ ਅਮਰੀਕਾ ਦੇ ਨਾਲ ਨਿਰਯਾਤ ਅਤੇ ਆਯਾਤ ਦੋਹਾਂ ਵਿੱਚ ਵਾਧਾ ਕੀਤਾ ਹੈ। ਮਾਰਚ ਵਿੱਚ ਟਰੰਪ ਨੇ ਕੈਨੇਡਾ ਉੱਤੇ ਪਹਿਲਾਂ ਕਈ ਉਤਪਾਦਾਂ ਅਤੇ ਫਿਰ ਖਾਸ ਤੌਰ ਤੇ ਸਟੀਲ ਅਤੇ ਐਲੂਮੀਨੀਅਮ ਤੇ ਟੈਰਿਫ ਲਾਏ। ਫਰਵਰੀ ਵਿੱਚ ਜ਼ੀਰੋ ਦਸ਼ਮਲਵ ਦੋ ਫੀਸਦੀ ਸੁੰਗੜਨ ਤੋਂ ਬਾਅਦ ਮਾਰਚ ਵਿੱਚ ਜੀ ਡੀ ਪੀ ਜ਼ੀਰੋ ਦਸ਼ਮਲਵ ਇੱਕ ਫੀਸਦੀ ਵਧੀ। ਸਟੈਟਿਸਟਿਕਸ ਕੈਨੇਡਾ ਦੇ ਅਨੁਸਾਰ ਸ਼ੁਰੂਆਤੀ ਅਨੁਮਾਨਾਂ ਤਹਿਤ ਅਪ੍ਰੈਲ ਵਿੱਚ ਵੀ ਜੀ ਡੀ ਪੀ ਜ਼ੀਰੋ ਦਸ਼ਮਲਵ ਇੱਕ ਫੀਸਦੀ ਵਧਣ ਦੀ ਸੰਭਾਵਨਾ ਹੈ। ਮਾਰਚ ਮਹੀਨੇ ਦੀ ਵਿਕਾਸ ਦਰ ਦਾ ਮੁੱਖ ਕਾਰਨ ਖਣਨ, ਤੇਲ ਅਤੇ ਗੈਸ ਕੱਢਣ ਵਾਲੇ ਸੈਕਟਰ ਅਤੇ ਕੰਸਟਰਕਸ਼ਨ ਸੈਕਟਰ ਵਿੱਚ ਮੁੜ ਵਾਧਾ ਸੀ। ਰੋਇਟਰਸ ਵੱਲੋਂ ਸਰਵੇਖਣ ਕੀਤੇ ਗਏ ਵਿਸ਼ਲੇਸ਼ਕਾਂ ਨੇ ਅਨੁਮਾਨ ਲਾਇਆ ਸੀ ਕਿ ਪਹਿਲੀ ਤਿਮਾਹੀ ਵਿੱਚ ਜੀ ਡੀ ਪੀ ਇੱਕ ਦਸ਼ਮਲਵ ਸੱਤ ਫੀਸਦੀ ਅਤੇ ਮਾਰਚ ਵਿੱਚ ਜ਼ੀਰੋ ਦਸ਼ਮਲਵ ਇੱਕ ਫੀਸਦੀ ਵਧੇਗੀ। ਟੈਰਿਫ ਅਤੇ ਉਹਨਾਂ ਦੇ ਆਸ-ਪਾਸ ਬਣੀ ਅਨਿਸ਼ਚਿਤਤਾ ਦੇ ਅਸਰ ਦੇ ਨਿਸ਼ਾਨ ਸ਼ੁਰੂ ਹੋ ਗਏ ਨੇ, ਕਿਉਂਕਿ ਸਟੈਟਿਸਟਿਕਸ ਕੈਨੇਡਾ ਦੇ ਅਨੁਸਾਰ ਅੰਤਿਮ ਘਰੇਲੂ ਮੰਗ, ਜੋ ਕੁੱਲ ਖਪਤ ਅਤੇ ਨਿਵੇਸ਼ ਨੂੰ ਦਰਸਾਉਂਦੀ ਹੈ, ਦੋ ਹਜ਼ਾਰ ਤੇਈ ਤੋਂ ਬਾਅਦ ਪਹਿਲੀ ਵਾਰ ਨਹੀਂ ਵਧੀ। ਪੰਜਾਬੀ ਨੌਜਵਾਨ ਨੇ ਕੈਨੇਡਾ ਵਿੱਚ ਪੰਜਾਬ ਦਾ ਨਾਂ ਰੌਸ਼ਨ ਕੀਤਾ ਹੈ। ਦਰਅਸਲ ਸੇਵਾ ਮੁਕਤ ਸੂਬੇਦਾਰ ਸਰਦਾਰ ਲਾਲ ਸਿੰਘ ਰਾਣਾ ਦੇ ਪੁੱਤਰ ਗੜ੍ਹਸ਼ੰਕਰ ਦੇ ਨੌਜਵਾਨ ਵਿਸ਼ਾਲ ਰਾਣਾ ਨੇ ਕੈਨੇਡੀਅਨ ਫੌਜ ਵਿੱਚ ਕਮਿਸ਼ਨ ਪ੍ਰਾਪਤ ਕਰਕੇ ਅਤੇ ਲੈਫਟੀਨੈਂਟ ਦਾ ਰੈਂਕ ਪ੍ਰਾਪਤ ਕਰਕੇ ਆਪਣੇ ਪਰਿਵਾਰ, ਗੜ੍ਹਸ਼ੰਕਰ ਖੇਤਰ ਅਤੇ ਪੂਰੇ ਪੰਜਾਬ ਦਾ ਮਾਣ ਵਧਾਇਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਵਿਸ਼ਾਲ ਰਾਣਾ ਦੇ ਪਿਤਾ ਸੇਵਾ ਮੁਕਤ ਸੂਬੇਦਾਰ ਸਰਦਾਰ ਲਾਲ ਰਾਣਾ ਅਤੇ ਮਾਂ ਸੁਦੇਸ਼ ਕੁਮਾਰੀ ਨੇ ਦੱਸਿਆ ਕਿ ਉਹਨਾਂ ਦਾ ਪੁੱਤਰ ਬੀਟੈਕ ਕਰਨ ਤੋਂ ਬਾਅਦ ਜਨਵਰੀ ਦੋ ਹਜ਼ਾਰ ਅਠਾਰਾਂ ਵਿੱਚ ਆਪਣੀ ਮਾਸਟਰ ਡਿਗਰੀ ਕਰਨ ਲਈ ਕੈਨੇਡਾ ਗਿਆ। ਉੱਥੇ ਵਿਸ਼ਾਲ ਰਾਣਾ ਨੇ ਹੰਬਰ ਕਾਲਜ ਬਰੈਂਪਟਨ ਤੋਂ ਵਾਇਰਲੈਸ ਕਮਿਊਨੀਕੇਸ਼ਨ ਵਿੱਚ ਮਾਸਟਰ ਡਿਗਰੀ ਹਾਸਲ ਕੀਤੀ। ਉਸ ਨੇ ਕੈਨੇਡਾ ਵਿੱਚ ਕੁਝ ਮਹੱਤਵਪੂਰਨ ਅਹੁਦਾ ਹਾਸਲ ਕਰਨ ਲਈ ਅਣਥੱਕ ਸੰਘਰਸ਼ ਕੀਤਾ। ਵਿਸ਼ਾਲ ਰਾਣਾ ਨੇ ਪਿਛਲੇ ਮਹੀਨੇ ਕੈਨੇਡੀਅਨ ਫੌਜ ਵਿੱਚ ਆਪਣਾ ਕਮਿਸ਼ਨ ਪ੍ਰਾਪਤ ਕੀਤਾ ਅਤੇ ਲੈਫਟੀਨੈਂਟ ਦਾ ਅਹੁਦਾ ਸੰਭਾਲਿਆ। ਜਿੱਥੇ ਵਿਸ਼ਾਲ ਰਾਣਾ ਦੀ ਪ੍ਰਾਪਤੀ ਤੇ ਉਸ ਦਾ ਪੂਰਾ ਪਰਿਵਾਰ ਮਾਣ ਕਰ ਰਿਹਾ ਹੈ, ਉੱਥੇ ਗੜ੍ਹਸ਼ੰਕਰ ਅਤੇ ਪੂਰਾ ਪੰਜਾਬ ਵੀ ਮਾਣ ਮਹਿਸੂਸ ਕਰ ਰਿਹਾ ਹੈ। ਵਿਸ਼ਾਲ ਰਾਣਾ ਉਹਨਾਂ ਨੌਜਵਾਨਾਂ ਲਈ ਇੱਕ ਮਿਸਾਲ ਬਣ ਗਿਆ ਜੋ ਵਿਦੇਸ਼ ਜਾਣਾ ਚਾਹੁੰਦੇ ਨੇ ਅਤੇ ਉੱਥੇ ਜਾ ਕੇ ਮਜ਼ਦੂਰ ਵਰਗ ਵਿੱਚ ਰਹਿੰਦੇ ਨੇ। ਇੱਕ ਉੱਚਾ ਅਹੁਦਾ ਪ੍ਰਾਪਤ ਕਰਕੇ ਵਿਸ਼ਾਲ ਰਾਣਾ ਨੇ ਦੇਸ਼ ਦੇ ਨੌਜਵਾਨਾਂ ਲਈ ਆਪਣੇ ਦੇਸ਼ ਦਾ ਨਾਂ ਰੌਸ਼ਨ ਕਰਨ ਲਈ ਇੱਕ ਮਿਸਾਲ ਕਾਇਮ ਕੀਤੀ ਹੈ। ਉਸ ਦੇ ਪਿਤਾ ਸਰਦਾਰ ਲਾਲ ਸਿੰਘ ਰਾਣਾ ਨੇ ਦੱਸਿਆ ਕਿ ਉਸ ਦੇ ਸਿਰਫ ਦੋ ਬੱਚੇ ਨੇ, ਇੱਕ ਪੁੱਤਰ ਅਤੇ ਇੱਕ ਧੀ। ਵਿਸ਼ਾਲ ਦੀ ਭੈਣ ਵੰਦਨਾ ਰਾਣਾ ਹੈ, ਜਿਸ ਨੇ ਬੀ ਏ ਐਮ ਐਸ ਪੂਰੀ ਕੀਤੀ ਹੈ ਅਤੇ ਹੁਣ ਉਹ ਇੰਗਲੈਂਡ ਵਿੱਚ ਹੈ।